ਮਾਨਸਾ ਜ਼ਿਲ੍ਹੇ ਦੇ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਦੇ ਉੱਤੇ ਝੂਠਾ ਪਾਇਆ ਪਰਚਾ ਰੱਦ ਕਰੋ।
ਇਹ ਮੇਰੀ ਸਾਰੀ ਜੀਰੀ ਖੜੀ ਹੈ ਜੀ, ਮੈਂ ਹਜੇ ਇੱਕ ਤੀਲਾ ਵੀ ਨਹੀਂ ਵੱਢਿਆ ਜੀ ਜੀਰੀ ਦਾ। ਇਹ ਪਤਾ ਨਹੀਂ ਕੀ ਗੱਲ ਹੋਈ, ਇਹਨਾਂ ਨੇ ਪਰਚਾ ਕਰਤਾ ਜੀ। ਮੈਂ ਆਪਦੀ ਮਾਤਾ ਨੂੰ ਦਵਾਈ ਦਵਾਉਣ ਗਿਆ ਹੋਇਆ ਸੀਗਾ ਜੀ, ਮੈਨੂੰ ਆ ਕੇ ਪਤਾ ਲੱਗਿਆ ਜੀ ਵੀ ਮੇਰੇ 'ਤੇ ਪਰਚਾ ਕੱਟਿਆ ਗਿਆ ਜੀ। ਆਹ ਦੇਖੋ ਜੀ, ਉੱਧਰ ਖੜੀ ਹੈ ਜੀਰੀ ਮੇਰੀ, ਆਹ ਖੜੀ ਹੈ ਜੀ, ਆਹ ਥੋੜ੍ਹੀ ਜਿਹੀ ਵੱਢੀ ਹੈ ਜੀ ਮੈਂ, ਇਹ ਵੀ ਕਰਚ ਵੜਿਆ ਪਿਆ ਇਹ ਪੂਰਾ, ਅੱਗ ਵੀ ਨਹੀਂ ਲਾਈ ਜੀ ਅਸੀਂ।
ਕੀ ਮੰਗ ਕਰਦੇ ਹੋ?
ਮੈਨੂੰ ਜੀ ਇਨਸਾਫ ਚਾਹੀਦਾ।
ਇਹ ਖੇਤ ਹੈ ਮੇਰੇ ਚਾਚਾ ਜੀ ਦੇ ਲੜਕੇ ਦਾ ਹੈਗਾ। ਇੱਥੇ ਕੋਈ ਵੀ ਕਿਤੇ ਵੀ ਅੱਗ ਨਹੀਂ ਲੱਗੀ ਹੈਗੀ। ਜਿਹੜੇ ਸਰਕਾਰੀ ਮੁਲਾਜ਼ਮ ਨੇ, ਇਹਨਾਂ ਦੇ ਆਪਦੇ ਟਾਰਗੇਟ ਪੂਰੇ ਕਰ ਰਹੇ ਆ। ਸਿਰਫ ਟਾਰਗੇਟ ਪੂਰੇ ਕਰਨ ਦੇ ਲਈ ਇਹ ਨਿਰਦੋਸ਼ੇ ਬੰਦਿਆਂ ਤੇ ਪਰਚੇ ਦੇ ਰਹੇ ਆ। ਸਾਡੇ ਪਿੰਡ ਤੇ ਦਿੱਤਾ ਜਾ ਰਿਹਾ। ਨੰਬਰ 2 ਤੇ ਜੋਗੇ ਥਾਣੇ ਅੰਡਰ ਕੁੱਲ 3 ਪਰਚੇ ਹੋਏ ਨੇ, 2 ਪਰਚੇ ਬੁਰਜ ਰਾਠੀ ਦੇ ਨੇ। ਤਕਰੀਬਨ 25-30 ਪਿੰਡ ਹੋਰ ਪੈਂਦੇ ਆ ਜੋਗੇ ਥਾਣਿਆਂ ਦੇ, ਪਰਚੇ ਇਕੱਲੇ ਬੁਰਜ ਰਾਠੀ ਤੇ ਦੇ ਰਹੇ ਜੀ ਲਗਾਤਾਰ। ਇਹਨਾਂ ਦਾ ਕੋਈ ਦੇਖਭਾਲ ਨਹੀਂ, ਕੋਈ ਬੰਦਾ ਇੱਥੇ ਮੌਕਾ ਦੇਖਣ ਨਹੀਂ ਆਇਆ, ਕੋਈ ਇਹਨਾਂ ਨੇ ਚੈੱਕ ਨਹੀਂ ਕੀਤਾ ਵੀ ਕਿਹੜੇ ਲੈਟੀਟਿਊਡ ਲੌਂਗੀਟਿਊਡ ਤੇ ਅੱਗ ਲੱਗੀ ਆ। ਸਿਰਫ ਇਕੱਲੇ ਪਰਚੇ ਦੇ ਰਿਹਾ, ਨਿਰਦੋਸ਼ ਬੰਦੇ ਦੇ ਪਰਚੇ ਦੇ। ਸਾਰੀ ਜੀਰੀ ਖੜੀ ਆ ਜੀ ਇੱਥੇ, ਸਾਰਾ ਝੋਨਾ ਖੜਾ, ਜਿਹੜਾ ਵੱਢਿਆ ਹੋਇਆ ਦਾ ਤੀਲਾ ਤੀਲਾ ਉਹ ਵੀ ਆਪ ਤੁਹਾਡੇ ਸਾਹਮਣੇ ਆ ਜੀ। ਪਰਾਲੀ ਨੂੰ ਅੱਗ ਨਹੀਂ ਲੱਗੀ। ਜੇ ਇੱਥੇ ਤੁਸੀਂ ਸਾਬਤ ਕਰ ਦੋ ਵੀ ਅੱਗ ਲੱਗੀ ਹੋਈ ਹੈ ਤਾਂ ਅਸੀਂ ਜੁਰਮਾਨਾ ਭਰਨ ਨੂੰ ਤਿਆਰ, 20 ਲੱਖ ਰੁਪਈਆ ਦੇਣ ਨੂੰ ਤਿਆਰ ਹਾਂ। ਇਹੀ ਗਲਤ ਨੀਤੀਆਂ ਕਾਰਨ ਕਿਸਾਨ ਖੁਦਕੁਸ਼ੀਆਂ ਕਰਦੇ ਆ, ਚਿੰਤਾ 'ਚ ਡੁੱਬਦੇ ਆ। ਸਾਡੇ ਪਿੰਡ ਨੂੰ ਕੋਈ ਬੇਲਰ, ਕੋਈ ਮਲਚਰ ਕੁਝ ਨਹੀਂ ਪ੍ਰੋਵਾਈਡ ਕੀਤਾ ਗਿਆ, ਇਕੱਲੇ ਪਰਚੇ ਪ੍ਰੋਵਾਈਡ ਕੀਤੇ ਜਾ ਰਹੇ ਆ ਜੀ ਲਗਾਤਾਰ। ਜੇ ਸਰਕਾਰ ਕਹੇ ਵੀ ਇਹਦੀ ਸਾਂਭ ਸੰਭਾਲ ਕਰੋ ਤਾਂ ਉਹ ਸਾਨੂੰ ਕੋਈ ਇੱਕ ਇਕਵਿਪਮੈਂਟ ਦੇਵੇ, ਕੋਈ ਚੀਜ਼ ਦੇਵੇ ਤਾਂ ਕਿ ਵੀ ਅਸੀਂ ਸਾਂਭੀਏ। ਕੁਝ ਨਹੀਂ ਦਿੱਤਾ ਗਿਆ ਜੀ ਸਾਨੂੰ, ਇਕੱਲੇ ਪਰਚੇ ਦਿੱਤੇ ਜਾ ਰਹੇ ਨੇ।
ਹੁਣ ਕੀ ਅਗਲੀ ਰਣਨੀਤੀ ਕੀ ਹੈ, ਕੀ ਮੰਗ ਕਰਦੇ ਹੋ?
ਅਗਲੀ ਰਣਨੀਤੀ ਹੈ ਜੀ, ਜਿਹੜੇ ਵੀ ਅਫਸਰ ਆ, ਜਿਹੜੇ ਵੀ ਮੁਲਾਜ਼ਮ ਨੇ, ਜਿਨ੍ਹਾਂ ਨੇ ਪਰਚਾ ਦਰਜ ਕੀਤਾ ਗਾ, ਬਿਨਾਂ ਲੋਕੇਸ਼ਨ ਚੈੱਕ ਕੀਤੇ, ਬਿਨਾਂ ਵਾਹਣ ਦੇਖੇ, ਉਹਨਾਂ ਤੇ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕਾਰਵਾਈ ਨਾ ਹੋਈ, ਅਸੀਂ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਜੋ ਵੀ ਸਾਥੋਂ ਹੋਇਆ।
ਇੱਥੋਂ ਦੀ ਜਿਹੜੀ ਸਰਕਾਰ ਆ, ਘਟੀਆ ਸਰਕਾਰ ਆ, ਪ੍ਰਸ਼ਾਸਨ ਆ, ਘਟੀਆ ਪ੍ਰਸ਼ਾਸਨ ਆ। ਪਰ ਜਿਹੜਾ ਇੱਥੇ ਦਾ ਗੁਰਵਿੰਦਰ ਸਿੰਘ ਪੁੱਤਰ ਹਰਪਾਲ ਸਿੰਘ, ਉਹਦਾ ਪਿਤਾ ਦੀ ਡੈਥ ਹੋਈ ਆ ਹਰਪਾਲ ਸਿੰਘ ਦੀ, ਪਰ ਇਹਨੇ 3 ਕਿੱਲੇ ਪਰਾਲੀ ਵੱਢੀ ਪਈ ਹੈ ਕਹਿਣ ਤੋਂ ਭਾਵ, ਤੇ ਬਾਕੀ ਪਰਾਲੀ ਸਾਰੀ ਇੱਧਰ ਖੜੀ ਹੈ, ਜੀਰੀ ਇਹਦੀ ਸਾਰੀ ਖੜੀ ਟੋਟਲ। ਇੱਕ ਇਹਨੇ ਜੀਰੀ ਦਾ ਤੀਲਾ ਨਹੀਂ ਵੱਢਿਆ ਸੀਗਾ, ਨਾ ਕਿਤੇ ਅੱਗ ਲਾਈ ਆ, ਪਰ ਅੱਗ ਕਿਤੇ ਹੋਰ ਲੱਗੀ ਹੁੰਦੀ ਹੈ। ਇਹਨਾਂ ਦੇ ਸੈਟੇਲਾਈਟ ਜਿਹੜਾ ਉਹ ਇੱਥੇ ਆ ਕੇ ਕਿਸਾਨਾਂ ਦੇ ਉੱਤੇ ਆ ਚੜ੍ਹਦਾ ਵੀ ਕਿਸਾਨਾਂ ਨੇ ਇੱਥੇ ਅੱਗ ਲਾਤੀ। ਪਰ ਜਦੋਂ ਕਿਤੇ ਕਣਕਾਂ ਨੂੰ ਅੱਗ ਲੱਗਦੀ ਉੱਧਰ ਨਹੀਂ ਜਾਂਦੇ, ਜਦੋਂ ਕਿਤੇ ਪਰਾਲੀਆਂ ਦੇ ਵੱਡੇ ਵੱਡੇ ਡੰਪ ਮੱਚਦੇ ਉੱਧਰ ਨਹੀਂ ਜਾਂਦੇ, ਜਾਂ ਕਿਤੇ ਹੋਰ ਕਿਸੇ ਥਾਂ 'ਤੇ ਅੱਗ ਲੱਗ ਜਾਂਦੀ ਆ। ਇਹਨਾਂ ਦਾ ਕਿਸਾਨਾਂ ਦਾ ਇਕੱਲਾ ਪ੍ਰਦੂਸ਼ਣ ਦਿੰਦਾ, ਇਹਨਾਂ ਨੂੰ ਹੋਰ ਕੋਈ ਪ੍ਰਦੂਸ਼ਣ ਦਿੰਦਾ। ਕਿਸਾਨਾਂ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਹੋਇਆ। ਕਿਸਾਨਾਂ ਨੇ ਪਾਲ ਕੇ ਚੌਲ ਫਸਲ ਕੇ ਸਿੱਟਤੀ, ਹੁਣ ਉਹਨਾਂ ਦੇ ਪਿੜਾਂ ਦੇ ਵਿੱਚ ਪਿੱਛੇ ਮੰਡੀਆਂ ਦੇ ਵਿੱਚ ਐਡੇ ਐਡੇ ਗੜੇ ਪੈ ਗਏ, ਕਿਸਾਨਾਂ ਦੀ ਫਸਲ ਉੱਥੇ ਰੁਲ ਗਈ। ਪਰ ਨਾ ਸਰਕਾਰ ਧਿਆਨ ਦੇਵੇ, ਨਾ ਪ੍ਰਸ਼ਾਸਨ ਧਿਆਨ ਦੇਵੇ। ਪਰ ਇਹਨਾਂ ਨੇ ਆਪਦੇ ਗਲੋਂ ਗਲਾਵਾਂ ਲਾਉਣਾ ਹੁੰਦਾ ਵੀ ਅਸੀਂ ਆਪਦਾ ਵੀ ਲਾਹ ਦੀ ਪਰਚੇ ਪਾ ਕੇ ਘਰੇ ਬੈਠੀ ਪਰਚੇ ਪਾ ਦਿੰਦੇ ਨੇ। ਜੋਗੇ ਥਾਣੇ ਵਾਲੇ ਉੱਥੇ ਬੈਠੇ ਰਹੇ ਤੇ ਵੀ ਉੱਥੇ ਪਰਚੇ ਪਾਤੇ, ਪਟਵਾਰ ਆਪਦੇ ਉੱਥੇ ਪਟਵਾਰੀ ਬੈਠੇ ਦਫ਼ਤਰ 'ਚ ਬੈਠੇ ਪਰਚੇ ਪਾਤੇ। ਆ ਜਿਹੜੇ ਨੋਡਲ ਅਫਸਰ ਲੱਗੇ ਨੇ ਉਹ ਉਹਨਾਂ ਨੇ ਪਰਚੇ ਪਾਤੇ। ਇਸ ਕਰਕੇ ਬਿਨਾਂ ਦੇਖੇ ਤੋਂ ਪਰਚੇ ਪਾਤੇ, ਝੂਠੇ ਨੇ ਪਰਚੇ। ਜੇ ਇਹਨਾਂ ਨਾ ਕੈਂਸਲ ਕੀਤੀ ਤਾਂ ਆਉਣ ਵਾਲੇ ਦੇ ਵਿੱਚ ਵੱਡਾ ਕੋਈ ਐਕਸ਼ਨ ਲਵਾਂਗੇ ਜੀ।
ਅੱਜ ਪਿੰਡ ਰਾਠੀ ਕੇ ਬੁਰਜ ਮਾਨਸਾ ਜ਼ਿਲ੍ਹੇ ਦੇ ਵਿੱਚ ਖੜ੍ਹੇ ਹਾਂ ਆਪਾਂ, ਜਿੱਥੋਂ ਦਾ ਇੱਕ ਕਿਸਾਨ ਹੈ ਗੁਰਵਿੰਦਰ ਸਿੰਘ ਹੈ, ਜਿਹਨੇ ਹਜੇ ਤੱਕ ਇੱਕ ਕਿਆਰਾ ਵੀ ਜੇ ਕਹਿ ਦਈਏ ਝੋਨੇ ਦਾ ਨਹੀਂ ਵੱਢਿਆ। ਸਾਰਾ ਝੋਨਾ ਤੁਸੀਂ ਦੇਖਦੇ ਹੋ, ਸਾਰਾ ਝੋਨਾ ਖੜ੍ਹਾ ਗਾ। ਕੁਛ ਝੋਨੇ ਦੇ ਉਹਨਾਂ ਨੇ ਘਰ 'ਚ ਵੱਢੇ ਪਏ ਨੇ। ਜਿਹਨੇ ਇੱਕ ਤੀਲੀ ਵੀ ਨਹੀਂ ਲਾਈ ਕਣਕ ਦੀ, ਉਹਦੇ 'ਤੇ ਪਰਚਾ ਦਰਜ ਕਰਤਾ ਜੋਗੇ ਥਾਣੇ ਵਾਲਿਆਂ ਨੇ। 137 ਨੰਬਰ FR ਕੱਟ ਕੇ ਇਹ ਕਹਿਤਾ ਵੀ ਅਸੀਂ ਤਾਂ ਦੇਖਿਆ ਨਹੀਂ, ਸਾਡੇ ਕੋਲ ਤਾਂ ਜਿਵੇਂ ਹੁਕਮ ਆ ਕੇ ਕਰਤੇ। ਉਦੋਂ ਉੱਤੇ ਹੁਣ ਵਾਰ-ਵਾਰ ਅਸੀਂ ਇੱਥੋਂ ਦੇ ਅਧਿਕਾਰੀਆਂ ਨੂੰ ਫੋਨ ਲਾਉਂਦੇ ਹਾਂ, ਪਟਵਾਰੀ ਨੂੰ ਫੋਨ ਲਾਉਂਦੇ ਹਾਂ। ਅਸੀਂ ਪਟਵਾਰੀ ਕਹਿੰਦੇ ਗਲਤ ਹੋ ਗਿਆ ਸਾਥੋਂ, ਪਰ ਇਹ ਗਲਤ ਕਹੇ ਕਿ ਇੱਕ ਪਾਸੇ ਘਰੇ ਮਰੀਜ਼ ਪਏ ਆ, ਉਹਦੇ ਘਰੇ FR ਆ ਗਈ ਵੀ ਤੁਹਾਡੇ 'ਤੇ ਪਰਚਾ ਦਰਜ ਹੋ ਗਿਆ। ਮੈਂ ਕਹਿੰਦਾ ਬਹੁਤ ਨਿੰਦਣਯੋਗ ਗੱਲ ਹੈ। ਅੱਜ ਪਿੰਡ ਰਾਠੀ ਕਾ ਬੁਰਜ ਸਾਰਾ ਉਸ ਕਿਸਾਨ ਦੇ ਹੱਕ ਦੇ ਵਿੱਚ ਖੇਤਾਂ ਦੇ ਵਿੱਚ ਖੜਾ। ਵੱਡੀ ਪੱਧਰ 'ਤੇ ਵਧੀਆ ਇਮਾਨਦਾਰ ਜਿਹੜੇ ਪੱਤਰਕਾਰ ਨੇ ਉਹ ਪਹੁੰਚੇ ਆ, BKU Dakaunda ਦੇ ਆਗੂ ਪਹੁੰਚੇ ਆ। ਇਸ ਕਰਕੇ ਅੱਜ ਸਾਡੀ ਮੰਗ ਹੈ ਵੀ ਇਸ ਜਿਹੜੇ ਅਧਿਕਾਰੀ ਹੈ, ਪਹਿਲਾਂ ਉਹ ਅਧਿਕਾਰੀਆਂ 'ਤੇ ਕਾਰਵਾਈ ਹੋਵੇ, ਪਰਚਾ ਦਰਜ ਹੋਵੇ, ਫਿਰ ਇਹ ਪਿੱਛੇ ਹਟਿਆ ਜਾਊ। ਉਸ ਤੋਂ ਬਾਅਦ ਝੋਨਾ ਉਹਨਾਂ ਚਿਕਰ ਕਿਸਾਨ ਦਾ ਖੜਾ ਰਹੂਗਾ ਜਿੰਨਾ ਚਿਕਰ ਕੋਈ ਵਧੀਆ ਅਧਿਕਾਰੀ ਆ ਕੇ ਇਹਨਾਂ ਨੂੰ ਭਰੋਸਾ ਨਹੀਂ ਦਿਵਾਉਂਦਾ ਵੀ ਸਾਥੋਂ ਗਲਤ ਹੋਇਆ, ਅੱਗ ਕਿੱਥੇ ਲੱਗੀ ਆ ਸਾਨੂੰ ਨਹੀਂ ਪਤਾ, ਸਰਕਾਰ ਤੋਂ ਇਸ ਗੱਲ ਦਾ ਹੱਲ ਹੀ ਨਹੀਂ ਹੋਇਆ ਕੋਈ ਅੱਗ ਦਾ। ਅਤੇ ਇਹਨਾਂ ਦਾ ਸੈਟੀਲਾਈਟ ਨੇ ਚੱਕ ਕੇ SDM ਨੇ ਜਾ ਕੇ ਕਹਿਤਾ, SDM ਨੇ ਵੀ ਪਰਚਾ ਦਰਜ ਕਰ ਦਿਓ। ਕਿਸਾਨ ਨੇ ਇੱਕ ਤੀਲੀ ਨਹੀਂ ਵੱਢੀ, ਪਰਚਾ ਉਹ 'ਤੇ ਦਰਜ ਹੋ ਗਿਆ। ਇੱਧਰ ਜੇ ਕਿਸੇ ਨੇ ਜਿਹੜੀ ਵੱਢਿਆ ਹੋਏ ਨੂੰ ਮਾੜੇ ਮੋਟੇ ਨਾੜ ਨੂੰ ਉੱਤੇ ਜਿਹੜਾ ਗਾੜ ਆਉਂਦਾ ਉਹਨੂੰ ਅੱਗ ਲਾਇਆ, ਤਾਂ ਇੱਥੋਂ ਦੀ ਸਰਕਾਰ ਨੇ ਮੁੱਦਾ ਬਣਾਇਆ ਹੋਇਆ। ਇਹਦਾ ਇਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਜਵਾਬ ਦੇਣਾ ਪਊਗਾ। ਜਿਹੜੇ ਅਧਿਕਾਰੀ ਅੱਖਾਂ ਮੀਚ ਕੇ ਠੰਡੇ ਕਮਰਿਆਂ ਦੇ ਵਿੱਚ ਬੈਠ ਕੇ ਕਹਿੰਦੇ ਨੇ ਵੀ ਗੁਰਵਿੰਦਰ ਸਿੰਘ 'ਤੇ ਪਰਚਾ ਦਰਜ ਹੋ ਗਿਆ, FR ਕੱਟ ਦਿਓ, ਉਹੀ ਸਾਡੀ ਅੰਨੀ ਪੁਲਿਸ ਆ ਜੋਗੇ ਥਾਣੇ ਦੀ, ਜਿਹੜੀ ਲਗਾਤਾਰ FR ਕੱਟੀ ਜਾਂਦੀ ਹੈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਭਗਵੰਤ ਮਾਨ ਸਰਕਾਰ ਨੂੰ ਜਵਾਬ ਦੇਣਾ ਪਊਗਾ। ਜਦੋਂ ਪਿੰਡਾਂ 'ਚ ਵੜ ਗਏ ਲੋਕ ਸਾਰੇ ਇੱਕਮੱਤ ਨੇ, ਪਿੰਡ ਦੇ ਇੱਕਮੱਤ ਹੋਏ ਖੜ੍ਹੇ ਨੇ, ਅਤੇ ਜਿੰਨਾ ਚਿਰ ਕੋਈ ਆ ਕੇ ਵੱਡਾ ਅਧਿਕਾਰੀ ਨਹੀਂ ਆਉਂਦਾ ਇੱਥੇ ਖੇਤਾਂ ਦੇ ਵਿੱਚ, ਝੋਨੇ ਦਾ ਬਾਈਕਾਟ ਹੈ ਅਤੇ ਇਹਨਾਂ ਨੂੰ ਹਾਈ ਕੋਰਟ ਦੀਆਂ ਜਿਹੜੀਆਂ ਪੌੜੀਆਂ ਬਣਾ ਕੇ ਉੱਥੇ ਵੀ ਚੜ੍ਹਾਉਣ ਲਈ ਮਜਬੂਰ ਕਰਾਂਗੇ, ਕਿਉਂਕਿ ਲੋਕਾਂ ਨੂੰ ਬਿਨਾਂ ਗੱਲ ਤੋਂ ਤੰਗ ਕੀਤਾ। ਸਰਕਾਰ ਤੋਂ ਸਿਰਫ ਇਹ ਕਿਸਾਨਾਂ ਨੇ 200 ਰੁਪਇਆ ਪ੍ਰਤੀ ਕੁਆਂਟਲ ਮੰਗਿਆ ਵੀ ਸੋਥੋਂ ਝੋਨੇ ਦਾ ਹੱਲ ਨਹੀਂ ਹੁੰਦਾ, ਅਸੀਂ ਕਰ ਦਾਂਗੇ। ਨਾ ਬਾਉਂਸ ਦਿੰਦੇ ਆ, ਨਾ ਹਾਈ ਕੋਰਟ ਦਾ ਫੈਸਲਾ ਮੰਨਦੇ ਆ ਵੀ 3 ਕਿੱਲਿਆਂ ਤੋਂ ਘੱਟ ਕਿਸਾਨ ਦੀ ਜਿਹੜੀ ਪਰਾਲੀ ਨੂੰ 2500 ਰੁਪਈਆ ਦਿਓ। ਕੋਈ ਫੈਸਲਾ ਸਾਰਾ ਲੱਦ ਕੇ ਉੱਤੇ ਡਾਂਗ ਖੜਕਾਈ ਹੋਈ ਹੈ ਕਿਸਾਨਾਂ ਦੇ ਉੱਤੇ, ਸਿੱਧੇ ਪਰਚਿਆਂ ਦੇ ਉੱਤੇ ਧਮਕਾਏ ਹੋਏ ਨੇ। ਇਸ ਕਰਕੇ ਰੋਜ਼ ਹੀ 5-4 ਪਰਚੇ ਇਹੋ ਜਿਹੇ ਜਾਲੀ ਹੁੰਦੇ ਨੇ, ਉਹਨਾਂ ਨੂੰ ਕਦੇ ਵੀ ਇਜਾਜ਼ਤ ਨਹੀਂ ਦੇਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਰਿਜ਼ਲਟ ਹੈ ਜਿਹੜਾ ਉਹ ਸਾਰਾ ਦਿਖਾ ਦਾਂਗੇ ਅਤੇ ਇਹਨਾਂ ਨੂੰ ਸਹੀ ਢੰਗ ਨਾਲ ਪਰਚੇ ਜਿਹੜੇ ਕੀਤੇ ਹੈ ਉਹਨਾਂ 'ਤੇ ਵੀ ਮਜਬੂਰ ਕਰ ਦਾਂਗੇ, ਕਿਉਂਕਿ ਕਿਸਾਨ ਦੀ ਮਜਬੂਰੀ ਅੱਗ ਲਾਉਣੀ। ਇਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਲੇਖਾ ਜੋਖਾ ਕਰਕੇ ਇਹਨਾਂ ਨੂੰ ਜਿਹੜਾ ਇਹ ਪਰਚੇ ਪਾਉਂਦੇ ਬੰਦ ਕਰਾ ਦਾਂਗੇ।